ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਬਾਈ ਹੁਣਾਂ ਦੇਖ ਲਓ, ਸਾਈਕਲਾਂ ਉੱਤੇ world ਟੂਰ ਕੱਢ ਰਹੇ ਨੇ। ਤੂੰ ਸਾਇਕਲ ਦੇਖੋ ਕਿੱਡੇ ਕਿੱਡੇ ਨੇ, ਇਹਨਾਂ ਤੇ ਚੜ੍ਹਨਾ ਹੀ ਬਹੁਤ ਔਖਾ। ਇੱਕ ਬਾਈ ਤਾਂ ਆਪਾਂ ਇੱਧਰ ਇੰਡੀਅਨ ਹੀ ਆ, ਇੱਕ ਗੋਰਾ। ਆਜੋ ਤੁਹਾਨੂੰ ਮਿਲਾਉਂਦੇ ਆ।
Hi sir, hello. How are you? Your country?
अरे, मैं तो यहीं से हूँ।
India से हो?
वो बाहर से।
वो कहाँ से है? England? Italy. Hello sir, good job. From Italy? Okay.
ਬਹੁਤ ਵੱਡੀ ਗੱਲ ਆ ਬਾਈ, ਸਾਈਕਲਾਂ ਦੇ ਉੱਪਰ ਟੂਰ ਕੱਢਣਾ ਐਡਾ ਵੱਡਾ। ਤੁਸੀਂ ਲਾ ਲਓ ਵੀ ਆਹ ਦੇਖੋ, ਬਾਕੀ ਸਾਰਾ ਸੰਦ ਸਮਾਨਾ ਵੀ ਐਨ ਸਾਈਕਲਾਂ ਦੇ ਉਸ ਹਿਸਾਬ ਨਾਲ ਫਿੱਟ ਕੀਤਾ ਹੋਇਆ, ਐਨ ਸਾਇਕਲ ਪੂਰਾ ਟੌਪ ਦਾ ਬਣਾਇਆ ਹੋਇਆ। ਮੈਨੂੰ ਲੱਗਦਾ ਨਾਲ ਉਹ ਦੇਖੋ ਬੈਟਰੀ ਵੀ, ਕਈ ਵਾਰ ਬੰਦਾ ਥੱਕ ਜਾਂਦਾ, ਨਾਲ ਬੈਟਰੀਆਂ ਵੀ ਰੱਖੀਆਂ ਹੋਈਆਂ ਨੇ। ਸਾਇਕਲ ਨਹੀਂ ਪਹਿਲਾਂ ਤਾਂ ਆਪਾਂ ਨੂੰ ਇੱਧਰੋਂ ਮਿਲਣੇ, ਫੋਰਨ ਦੇ ਹੀ ਸਾਇਕਲ ਨੇ ਆਹ। ਚੜ੍ਹਨਾ ਹੀ ਔਖਾ ਇਹਦਾ। ਜਿਹੜੇ ਪਿੱਛੇ ਵਾਲੇ ਬਾਈ ਵਾਲਾ, ਉਹ ਤਾਂ ਆਪਣੇ ਇੰਡੀਅਨ ਆ ਜਿਹੜਾ, ਉਹਦਾ ਤਾਂ ਛੋਟਾ ਹੀ, ਐਡਾ ਲੰਮਾ ਨਹੀਂ ਆ। ਬਾਈ ਦਾ ਤਾਂ ਸਾਇਕਲ ਹੀ ਬਹੁਤ ਵੱਡਾ ਵਾ। ਤੁਸੀਂ ਦੇਖੋ ਸਾਈਕਲਾਂ ਦੇਖੋ, ਬੈਟਰੀ ਬੂਟਰੀ ਲੱਗੀ ਆ। ਇਹ ਗੋਰੇ ਬਈ ਆਪਦੀ ਜ਼ਿੰਦਗੀ ਲਾਈਫ ਨੂੰ ਇੰਜੋਏ ਕਰਦੇ ਆ, ਇਹ ਗੱਲ ਸੱਚੀ ਆ। ਇਹ ਸਾਰੀ ਦੁਨੀਆ ਘੁੰਮ ਕੇ ਦੇਖਦੇ ਨੇ।
ਕੱਢ ਰਹੇ ਨੇ ਬਾਈ।
ਆਪਣੇ ਆਪ ਤਾਂ ਉਰੀ ਫਿਰੀ ਜਾਂਦੇ ਆ।